ਜ਼ਿਲਾ ਹੁਸ਼ਿਆਰਪੁਰ ਦੇ ਬਲਾਕ ਉੜਮੁੜ ਟਾਂਡਾ ਅਧੀਨ ਪੈਂਦੇ ਰਾਣੀ ਪਿੰਡ ਵਿਖੇ ਕਰੀਬ ਦੋ ਸਾਲ ਪਹਿਲਾਂ ਹੋਏ ਇੱਕ ਕਤਲ ਦੀ ਗਵਾਹੀ ਦੇਣ ਵਾਲੇ ਪਰਿਵਾਰ ਦੇ ਘਰ ਵਿਆਹ ਦੇ ਫੰਕਸ਼ਨ ਵਿੱਚ ਹੀ ਹੋਇਆ ਕਾਤਲਾਨਾ ਹਮਲਾ। ਘਰ ਦੀ ਕੱਲੀ ਕੱਲੀ ਚੀਜ਼ ਤੋੜੀ ਗਈ, ਕਾਰ ਅਤੇ ਬੁਲੇਟ ਮੋਟਰਸਾਈਕਲ ਦੀ ਵੀ ਕੀਤੀ ਗਈ ਭੰਨਤੋੜ। ਪਿੰਡ ਦੇ ਸਰਪੰਚ ਰਾਜਵਿੰਦਰ ਕੌਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਹਰਨੇਕ ਸਿੰਘ ਆਪ ਆਗੂ ਅਤੇ ਉਸ ਦੇ ਸਾਥੀਆਂ ਨੇ ਕਈ ਰਾਊਂਡ ਕੀਤੇ ਫਾਇਰ। ਉਨ੍ਹਾਂ ਨੇ ਹੋਰ ਕਿਹਾ ਕਿ ਜੇਕਰ ਪਿੰਡ ਦੇ ਲੋਕ ਇਕੱਠੇ ਨਾ ਹੁੰਦੇ ਤਾਂ ਕਈ ਜਾਨਾਂ ਵੀ ਜਾ ਸਕਦੀਆਂ ਸਨ। ਬੀਤੀ ਰਾਤ ਹੋਈ ਇਸ ਘਟਨਾ ਦੀ ਇਲਾਕੇ ਭਰ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪਰਿਵਾਰ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਰੇ ਪਰਿਵਾਰ ਨੇ ਅੰਦਰਾਂ ਵਿੱਚ ਵੜ ਵੜ ਕੇ ਜਾਨ ਬਚਾਈ, ਪਰ ਫਿਰ ਵੀ ਹਮਲਾ ਕਰਨ ਵਾਲੇ ਲੋਕਾਂ ਨੇ ਕਿਰਪਾਨ ਦਾਤਰਾਂ ਨਾਲ ਘਰ ਦੇ ਦਰਵਾਜ਼ੇ ਅਤੇ ਸ਼ੀਸ਼ੇ ਤੋੜ ਦਿੱਤੇ। ਹਮਲਾਵਰਾਂ ਨੇ ਵਿਆਹ ਵਾਲੇ ਲਾੜੇ ਅਤੇ ਉਸ ਦੇ ਪਿਤਾ ਗਵਾਹੀ ਦੇਣ ਜਸਵਿੰਦਰ ਸਿੰਘ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ, ਜਿਨ੍ਹਾਂ ਨੂੰ ਸਿਵਲ ਹਸਪਤਾਲ ਟਾਂਡਾ ਉੜਮੁੜ ਲਿਜਾਇਆ ਗਿਆ, ਜਿੱਥੇ ਜ਼ਖਮੀ ਨੂੰ ਸੀਰੀਅਸ ਦੇਖ ਕੇ ਅੰਮ੍ਰਿਤਸਰ ਹਸਪਤਾਲ ਕਰਵਾਇਆ ਗਿਆ ਦਾਖਲ। ਪਰਿਵਾਰ ਦੇ ਮੈਂਬਰਾਂ ਨੇ ਕਿਹਾ ਕਿ ਹੁਣ ਹਰਨੇਕ ਸਿੰਘ ਵੱਲੋਂ ਪਹਿਲਾਂ ਕੀਤੇ ਗਏ ਕਤਲ ਆਖਰੀ ਗਵਾਹੀ ਸੀ, ਜਿਸ ਕਾਰਨ ਕੁਝ ਦਿਨ ਪਹਿਲਾਂ ਹੀ ਹਰਨੇਕ ਸਿੰਘ ਤੇ ਕਰੀਬ ਚਾਲੀ ਸਾਥੀਆਂ ਨੇ ਘਟਨਾ ਨੂੰ ਅੰਜਾਮ ਦਿੱਤਾ।
ਜੋ ਕੋਈ ਕਾਂਟਾ ਵਾਲੀ ਜੋ ਵੀ ਹੱਥ ਆਇਆ, ਉਹ ਸਭ ਲਾਹ ਕੇ ਲੈ ਗਏ। ਆ ਦੇਖੋ।
ਉਹ ਦੇਖੋ ਅਲਮਾਰੀ ਵਿੱਚ ਪਈ ਅੰਦਰ। ਦਿੱਤਾ ਉਹਨਾਂ ਨੇ ਅੰਦਰ।
ਚਲੀ ਤਾਂ।
ਸੱਟ ਲੱਗ ਗਈ, ਦਾਖਲ ਕਰਾਏ ਆ,
ਆਪਣਾ ਵਧੀਆ ਗੋਲੀਆਂ ਬਹੁਤ ਵੱਜੀਆਂ ਹੋਈਆਂ ਲਵਾਰੀ ਲੋਹੇ ਦੀ ਬਣਾ ਕੇ ਲਵਾਰੀ ਦੀ ਬਣਾਈ।
ਦਾਖਲ ਕਰਾਏ ਆ।
ਉਹ ਫਾਈਬਰ ਜਿੱਥੋਂ ਦੀ ਪਾਟੀ ਹੈ ਨਾ, ਫਾਈਬਰ ਫਾਈਬਰ ਦੇ ਵਿੱਚ ਪਿਸਟਲ ਪਾ ਪਾ ਕੇ ਗੋਲੀਆਂ ਮਾਰੀਆਂ ਹੈ।
ਆਏ ਘਰ ਦੇ
ਅੱਛਾ, ਫਿਰ ਕੀ ਗੱਲ ਕੀ ਹੋਈ?
ਕੱਲ ਆ ਗਏ ਮੇਰੇ ਕੱਲ ਕੱਲ ਸ਼ਾਮੀ ਸਾਨੂੰ ਪਤਾ ਵੀ ਨਹੀਂ, ਤੇ ਜਦੋਂ ਆ ਗਏ ਤੇ ਵਾਹਵਾ ਵੀਹ ਪੱਚੀ ਮੁੰਡੇ ਹਨ ਜਿਹੜੇ ਆ ਗਏ ਨੇ, ਆਹ ਗੋਲੀਆਂ ਮਾਰ ਮਾਰ ਕੇ ਸਾਰਾ ਕੁਝ ਤੋੜ ਗਏ, ਵਹੁਟੀ ਦਾ ਟੁੱਬਾ ਲਾ ਕੇ ਲੈ ਗਏ, ਸਾਡੀਆਂ ਵਾਲੀਆਂ ਵੂਲੀਆਂ ਸਾਰਾ ਕੁਝ ਹੀ ਲਾਹ ਕੇ ਲੈ ਗਏ, ਨਾਲੇ ਮਾਰ ਕੇ ਚੱਲ ਗਏ।
ਕੀ ਵਜ੍ਹਾ ਕੀ ਸੀ?
ਗਵਾਹੀ ਦਿੱਤੀ ਆ, ਗੁਆਂਢ ਮੁੰਡਾ ਮਾਰ ਛੱਡਿਆ ਸੀ ਇਹਨਾਂ ਨੇ ਸਾਡੀ ਗੱਡੀ ਚੋਂ ਕੱਢ ਕੇ। ਸਾਡੇ ਨਾਲ ਗਿਆ ਸੀ, ਸਾਡੀ ਗੱਡੀ ਚੋਂ ਕੱਢ ਕੇ ਉਹਨਾਂ ਮੁੰਡਾ ਮਾਰ ਦਿੱਤਾ ਸੀ। ਉਹ ਗਵਾਹੀ ਦੇਣ ਦੇ ਵਿੱਚ ਹੀ ਬਸ ਇਹਨਾਂ ਨੇ ਫਸ ਗਿਆ ਇਹ। ਹੁਣ ਤਰੀਕ ਇਹਨਾਂ ਨੇ ਪਰਸੋਂ ਚੌਥ ਆਂਦਾ ਸੀ ਮੈਂ ਪਹਿਲੋਂ ਤਰੀਕ ਤੋਂ ਕਿਸ ਤਰ੍ਹਾਂ ਨੁਕਸਾਨ ਕਰਨਾ ਹੀ ਕਰਨਾ ਇਹਨਾਂ ਦਾ।
ਨਾ ਮਾਰ, ਗੋਲੀ ਨਾ ਮਾਰ, ਨਹੀਂ ਮੁੜੇ।
ਆਹ ਗੋਲੀਆਂ।
ਉਹਨਾਂ ਨੇ ਕੰਧਾਂ ਟੱਪ ਕੇ ਆ ਗਏ, ਗੇਟ 'ਚ ਵੀ ਹਰੇਕ ਕੋਲ ਵੀ ਗੋਲੀਆਂ ਨੇ। ਫਿਰ ਉਹਦੇ ਕੋਲ ਵੀ ਸਨ, ਮੁਰਸ਼ਦ ਦੇ ਮੁੰਡੇ ਕੋਲ ਵੀ ਸਨ, ਮਨਦੀਪ ਕੋਲ ਵੀ ਸਨ। ਮਨਦੀਪ ਕੇ ਹੱਥ ਜੋੜ, ਮੈਂ ਕਿਹਾ ਏਦਾਂ ਨਹੀਂ ਕਿਸੇ ਨਾਲ ਕਰੀਦਾ, ਮਨਦੀਪ ਨਾ ਕਰੀ, ਪਰ ਨਹੀਂ ਮੁੜਿਆ। ਔਰ ਅੱਗੇ ਕੰਧ ਟੱਪ ਕੇ ਆਣ ਕੇ ਗੇਟ ਦੋ ਜਣੇ ਲਾ ਕੇ ਫੇਰ ਅੰਦਰ ਵੜੇ। ਫੇਰ ਤੇ ਰਸੋਈ ਚੋਂ ਗੈਸ ਵੀ ਕੱਟ ਗਏ ਨੇ, ਫਰਿੱਜ ਵੀ ਤੋੜ ਗਏ ਨੇ।
ਗੱਡੀ ਤੋੜ ਗਏ, ਗੱਡੀ ਨਵੀਂ ਲਈ ਉਹ ਤੋੜ ਗਏ ਨੇ, ਟੂਮਾਂ ਲਾ ਕੇ ਲੈ ਗਏ ਵਹੁਟੀ ਦੀਆਂ ਸਾਰੀਆਂ।
ਉਹ ਗੱਡੀ ਤੈਨੂੰ ਪਤਾ ਹੀ ਮੋਟਰਸਾਈਕਲ ਨੂੰ ਟੁੱਟਾ ਪਿਆ।
ਇੱਕ
ਹਾਂ, ਪਿੰਡ ਦੇ ਪਿੰਡ ਦੇ ਸੋਚਦੇ ਨਾ ਹੁਣ ਵੀ ਕੀ ਬਣਿਆ ਉਹਨਾਂ ਦੇ ਨਾਲ।
ਹਾਂਜੀ, ਮੈਂ ਜਦੋਂ ਉਹ ਅੰਦਰ ਆਏ ਨੇ, ਮੈਂ ਬਾਹਰ ਨਿਕਲ ਗਈ। ਮੈਂ ਬਾਹਰ ਤਰਲੇ ਕਰਦੀ ਰਹੀ ਹਾਂ, ਮਨਦੀਪ ਛੱਡ ਦੇ, ਅਸੀਂ ਪਿੰਡ ਛੱਡ ਦਾਂਗੇ, ਸਾਨੂੰ ਛੱਡ ਦੇ, ਇੱਕ ਵਾਰੀ ਛੱਡ ਦੇ। ਕਹਿੰਦਾ ਨਹੀਂ, ਛੱਡਣਾ ਨਹੀਂ, ਅੱਜ ਮਾਰ ਕੇ ਹੀ ਜਾਣਾ ਆ, ਅੱਜ ਨਹੀਂ ਛੱਡਣਾ ਹੈਗਾ।
ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਦੇ ਕੋਲ ਐਡੇ ਐਡੇ ਮਤਲਬ ਵੱਡੇ ਟਕੂਏ ਸੀਗੇ। ਛੇ ਸੱਤ ਜਣੇ ਗੇਟ ਪਾੜਦੇ ਪਏ ਸੀ, ਸੱਤ ਅੱਠ ਜਣੇ ਉੱਪਰੋਂ ਦੀ ਇੱਟਾਂ ਸੁੱਟਦੇ ਪਏ ਸੀ, ਫਿਰ ਡੈਕੋਰੇਸ਼ਨ ਵਾਲੇ ਸਮਾਨ ਲਾਉਂਦੇ ਪਏ ਸੀ। ਡੈਕੋਰੇਸ਼ਨ ਦਾ ਸਮਾਨ ਵੀ ਉਹਨਾਂ ਨੇ ਗੇਟ ਤੋਂ ਅੰਦਰ ਸੁੱਟਿਆ ਹੈ। ਬਾਕੀ ਪਿੱਛੇ ਕਾਫੀ ਲੰਬੀ ਲਾਈਨ ਸੀ ਮੁੰਡਿਆਂ ਦੀ, ਸਾਰਿਆਂ ਕੋਲ ਐਡੇ ਨੇ ਚੌੜੇ ਟਕੂਏ ਸੀਗੇ ਜਿੱਦਾਂ, ਤੇ ਇਹਦੇ ਕੋਲ ਇਹਦੇ ਕੋਲ ਰਾਈਫਲ ਸੀ, ਦੋ ਤਿੰਨ ਹੋਰ ਜਣੇ ਸੀ, ਉਹਨਾਂ ਕੋਲ ਵੀ ਪਿਸਟਲ ਸੀ। ਫਿਰ ਉਹਨਾਂ ਨੇ ਫਾਈਬਰ ਜਿੱਥੋਂ ਦੀ ਪਾ- ਪਾੜੀ ਹੈ ਨਾ, ਉਹਦੇ ਵਿੱਚੋਂ ਦੀ ਪਿਸਟਲ ਪਾ ਪਾ ਕੇ ਉਹਨਾਂ ਨੇ ਕੀਤੇ ਆ। ਮੈਂ ਸਾਰਾ ਕੁਝ ਦੇਖਿਆ ਆ ਬਾਹਰੋਂ।
ਕੀ ਗੋਲੀ ਚਲਾਈ ਹੈ?
ਗੋਲੀਆਂ ਚਲਾਈਆਂ ਉਹਨਾਂ ਨੇ, ਫਾਇਰ ਕੀਤੇ ਆ।
ਕੀਤੇ ਨਾਲ ਤੇ ਮੈਂ ਕਿਹਾ ਨਾ ਗੋਲੀਆਂ ਚਲਾਈ।
ਇਹ ਸੀਗਾ ਸ਼ੁਕਰ ਹੈ, ਬਹੁਤ ਮਿਹਰਬਾਨੀ ਪੁਲਿਸ ਦੀ ਕਿ ਪੁਲਿਸ ਨੂੰ ਟਾਈਮ ਨਾਲ ਐਟ ਏ ਟਾਈਮ ਮੈਂ ਫੋਨ ਕਰਤਾ ਆ ਤੇ ਪੁਲਿਸ ਜਿਹੜੀ ਹੈ ਵੀਹ ਮਿੰਟ ਦੇ ਵਿੱਚ ਇੱਥੇ ਪਹੁੰਚ ਗਈ ਹੈ। ਤੇ ਇਹਨਾਂ ਨੂੰ ਪਹਿਲਾਂ ਹੀ ਫੋਨ ਆ ਗਿਆ ਕਿ ਪੁਲਿਸ ਆਉਣ ਵਾਲੀ ਹੈ। ਕਿਸ ਇਹਨਾਂ ਨੇ ਪਤਾ ਨਹੀਂ ਮੁੰਡੇ ਖਿਲਾਰੇ ਸੀ ਰਸਤੇ 'ਚ ਜਾਂ ਕੀ ਸੀ ਕਿ ਪੁਲਿਸ ਆਉਣ ਵਾਲੀ ਹੈ। ਇਹ
ਕਿੰਨੇ ਕੁ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਤਕਰੀਬਨ ਸ- ਮਤਲਬ ਬਹੁਤ ਇੱਟਾਂ ਇਹਨਾਂ ਨੇ ਮਾਰੀਆਂ ਆ। ਸਾਡੇ ਬੰਦੇ ਕ- ਕਿੰਨਿਆਂ ਨੂੰ ਲੱਗੀਆਂ ਆ, ਜਿੰਨਾ ਕੱਚ ਸੀਗਾ, ਜਿੰਨੀਆਂ ਲੇਡੀਜ਼।
ਦਾਖਲ ਕਿੰਨੇ ਜਣੇ ਕਰਾਏ ਆ?
ਹਾਂਜੀ?
ਕਿੰਨੇ ਜਣੇ ਦਾਖਲ ਕਰਾਏ ਆ?
ਦੋ ਜਣੇ ਦਾਖਲ ਕਰਾਏ ਆ। ਹੱਡੀ ਹੱਡੀ ਟੁੱਟ ਗਈ, ਨੱਕ ਦੀ ਬਲੀਡਿੰਗ ਨਹੀਂ ਬੰਦ ਹੁੰਦੀ ਪਈ ਇੱਕ ਛੋਟੇ ਦੀ।
ਕੀ ਸਰਪੰਚ ਹੋ ਤੁਸੀਂ ਪਿੰਡ ਦੇ?
ਹਾਂਜੀ।
ਜੀ, ਕੀ ਕੀ ਮਾਮਲਾ ਕੀ ਹੋਇਆ ਹੈ?
ਮਾਮਲਾ ਪਹਿਲਾਂ ਦਾ ਹੀ ਹੈ ਭਾਜੀ ਕੋਈ।
ਕੀ ਕਿਸ ਤਰ੍ਹਾਂ ਕੋਈ ਰੰਜਿਸ਼ ਬਾਜੀ?
ਕੇਸ ਚੱਲਦਾ ਪਿਆ ਸੀ ਇਹਨਾਂ ਦਾ। ਇਹਨਾਂ ਦੀ ਤਰੀਕ ਆ ਪਰ ਪਰਸੋਂ ਪੰਦਰਾਂ ਤਰੀਕ ਅਗਵਾਈ ਸੀ ਇਹਨਾਂ ਦੀ, ਇਸ ਕਰਕੇ ਆਣ ਕੇ ਘਰ ਪਏ ਆ। ਪੰਦਰਾਂ ਤਰੀਕ ਸੀ, ਹਾਂਜੀ। ਦਰਾੜ ਦਰੂੜ ਲੈ ਕੇ ਸਾਰਾ ਕੁਝ ਪਏ ਆ ਤੇ ਰਿਵਾਲਵਰ ਵੀ ਮਾਰਿਆ ਇਹਨਾਂ ਨੇ, ਹਾਂਜੀ।
ਗੋਲੀ ਚਲਾਈ ਹੈ ਨਾ?
ਗੋਲੀਆਂ ਚਲਾਈਆਂ, ਹਾਂਜੀ, ਹਰਨੇਕ ਸਿੰਘ ਨੇ ਚਲਾਈਆਂ ਤੇ ਮਨਦੀਪ ਨੇ ਵੀ ਚਲਾਈਆਂ ਤੇ ਮੀਕੂ ਨੇ ਵੀ ਚਲਾਈਆਂ। ਹਰਨੇਕ, ਹਾਂਜੀ। ਤੇ ਵਹੁਟੀ ਤੇ ਵੀ ਲੈ ਗਏ ਆ, ਵਹੁਟੀ ਤੇ ਵੀ ਵੱਜੀਆਂ। ਟੂੰ ਛੱਲਾ ਸਾਰਾ ਕੁਝ ਲੈ ਗਏ, ਪੈਸੇ ਵੀ ਲੈ ਗਏ ਆ।
ਆ ਮੋਨਾ ਹੈ ਜੀ।
ਝਗੜੇ ਦੇ ਵਿੱਚ ਕੀ ਕੀ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਦੇ ਕੋਲ ਆ ਦੂਸਰੇ ਜਿਹੜੇ ਕੀ ਉਹਨਾਂ ਨੂੰ ਕਹਿੰਦੇ, ਗੰਡਾਸੇ ਸੀ ਉਹਨਾਂ ਦੇ ਕੋਲ।
ਹੋਰ?
ਹਾਂਜੀ, ਬਾਹਰੋਂ ਮੁੰਡੇ ਆਏ ਸੱਦੇ ਆ ਉਹਨਾਂ ਨੇ, ਚਾਲੀ ਪੰਜਾਹ ਬੰਦੇ ਸੱਦੇ ਆ ਉਹਨਾਂ ਨੇ, ਤੇ ਪਿੰਡ ਦੇ ਬੰਦੇ ਨਾ ਇਕੱਠੇ ਹੁੰਦੇ ਤਾਂ ਇਹਨਾਂ ਨੇ ਜਾਨੋਂ ਮਾਰ ਦੇਣਾ ਸੀ ਉਹਨਾਂ ਨੂੰ। ਪਿਸਤੌਲ ਵੀ ਸੀ ਉਹਨਾਂ ਦੇ ਕੋਲ, ਮਨਦੀਪ ਸਿੰਘ ਕੋਲ, ਹਰਨੇਕ ਕੋਲ ਤੇ ਅਹ, ਮੀਤੂ ਕੋਲ। ਹਾਂਜੀ, ਤਿੰਨ ਜਣਿਆਂ ਕੋਲ ਸੀ ਤੇ ਇਹਨਾਂ ਨੇ ਚਲਾਈਆਂ ਵੀਆਂ ਗੋਲੀਆਂ। ਨੁਕਸਾਨ ਵੀ ਬਹੁਤ ਕੀਤਾ ਇਹਨਾਂ ਨੇ।
ਹਾਂਜੀ ਜੀ ਸਰ, ਇੱਕ ਰਾਣੀ ਪਿੰਡ ਤੋਂ ਗੋਲੀਆਂ ਚੱਲਣ ਦਾ ਮੈਟਰ ਸਾਹਮਣੇ ਆਇਆ ਸੀ, ਕੀ ਪੂਰਾ ਮਾਮਲਾ ਸੀ ਤੇ ਕੀ ਹੁਣ ਕਾਰਵਾਈ ਕੀਤੀ ਹੈ ਆਪਾਂ?
ਉਹ ਰਾਣੀ ਪਿੰਡ ਜਿਹੜਾ ਰਾਤ ਦਾ ਝਗੜਾ ਹੋਇਆ, ਉਹਦੇ ਵਿੱਚ ਦੋਨਾਂ ਪਾਰਟੀਆਂ ਇਸ ਇਹਨਾਂ ਨੇ ਗਵਾਹੀ ਸੀ ਇਸ ਮੁੰਡੇ ਦੀ ਜਿਹਨੂੰ ਸੱਟਾਂ ਲੱਗੀਆਂ, ਜਿਹਦੇ ਘਰ ਜਾ ਕੇ ਹਮਲਾ ਕੀਤਾ ਗਿਆ। ਇਸ ਬੰਦੇ ਦੇ ਖਿਲਾਫ ਉਹ ਤਿੰਨ ਸੌ ਦੋ ਦਾ ਗਵਾਹ ਸੀ। ਇਸ ਕਰਕੇ ਇਹਨੇ ਉਹਨੂੰ ਗਵਾਹੀ ਤੋਂ ਮੁਕਰਾਉਣ ਲਈ ਉੱਤੇ ਪ੍ਰੈਸ਼ਰ ਪਾਉਂਦਾ ਸੀ ਤੇ ਫਿਰ ਹੁਣ ਇਹਨੇ ਜਾ ਕੇ ਉੱਤੇ ਹਮਲਾ ਕਰਤਾ। ਉਹਦੇ ਘਰ ਜਾ ਕੇ ਉੱਤੇ ਹਮਲਾ ਕਰਕੇ ਉਹਦੇ ਭੰਨ ਤੋੜ ਕੀਤੀ, ਉਹਨਾਂ ਨੂੰ ਸੱਟਾਂ ਵੀ ਮਾਰੀਆਂ, ਠੀਕ ਹੈ ਨਾ? ਤੇ ਉਹਦੇ ਸਬੰਧ ਜਿਹੜਾ ਮੈਡੀਕਲ ਜਿਹੜਾ ਆਏਗਾ, ਉਹਦੇ ਰਿਪੋਰਟ ਦੇ ਮੁਤਾਬਕ ਜਿਹੜੇ ਐਫ ਆਰ ਜਿਹੜੀ ਦਰਜ ਕੀਤੀ ਜਾਵੇਗੀ।
ਸ਼ੁਰੂਆਤੀ ਜਾਂਚ ਪਤਾ ਲੱਗਾ ਕਿੰਨੇ ਫਾਇਰ ਹੋਏ ਆ?
ਨਹੀਂ, ਫਾਇਰ ਬਾਰੇ ਹਜੇ ਕੋਈ ਇੱਥੇ ਸਾਨੂੰ ਐਵੀਡੈਂਸ ਕੋਈ ਨਹੀਂ ਮਿਲੀ ਹੈਗੀ, ਲੇਕਿਨ ਉਹਨਾਂ ਦੇ ਕਹਿਣ ਤੇ ਹੀ ਆ। ਬਾਕੀ ਜੇ ਕੋਈ ਇਹੋ ਜਿਹੀ ਗੱਲ ਆਈ ਤਾਂ ਉਹ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਠੀਕ।
ਵਾਹਿਗੁਰੂ, ਹੁਣ ਕਿੱਥੇ ਮੇਰਾ ਨਹੀਂ ਪਤਾ।